ਹਾਂ ਵੀ ਪਿਆਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ। ਹੁਣ ਤੱਕ ਆਪਾਂ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਉਹਨਾਂ ਵੱਲੋਂ ਬਖਸ਼ਿਆ ਹੋਇਆ ਮੂਲ ਮੰਤਰ ਆ, ਉਹਦੇ ਆਪਾਂ ਅਰਥ ਕਰ ਰਹੇ ਹਾਂ। ਤੇ ਕਿੱਥੋਂ ਤੱਕ ਕਰ ਲਿਆ? ਕਰਤਾ ਪੁਰਖ। ਲੱਗੀ ਸਮਝ? ਅੱਜ ਆਪਾਂ ਕਰਾਂਗੇ ਅੱਗੇ ਕੀ ਆਊਗਾ? ਨਿਰਭਉ। ਠੀਕ ਆ, ਸਪੈਲਿੰਗ ਵੇਖਿਓ ਇਦਾਂ ਹੀ ਆ, ਨਿਰਭਉ ਨਿਰਵੈਰ। ਠੀਕ ਆ, ਰਾਰੇ ਔਂਕੜ। ਹਾਂ, ਗੁੱਡ। ਮੈਂ ਜਾਣ ਕੇ ਨਹੀਂ ਪਾਇਆ, ਮਾੜਾ ਵੇਖਾਂ ਭਲਾ ਪਤਾ ਲੱਗਣ ਲੱਗ ਪਿਆ ਇਹਨਾਂ ਨੂੰ ਕਿ ਨਹੀਂ। ਹੁਣ ਹੋ ਗਿਆ ਨਾ? ਹਾਂ, ਭਉ ਦਾ ਅਰਥ ਕੀ ਹੁੰਦਾ? ਭਉ ਦਾ ਅਰਥ ਹੁੰਦਾ ਵਾ ਡਰ। ਠੀਕ ਆ। ਵੈਰ ਦਾ ਅਰਥ ਹੁੰਦਾ ਵਾ ਜਿਹੜਾ ਵੈਰ ਭਾਵ, ਜਿੱਦਾਂ ਦੁਸ਼ਮਣੀ ਜਾਂ ਵੀ ਹੈ ਨਾ, ਵੈਰ ਭਾਵ ਮਨ ਦੇ ਵਿੱਚ ਹੋਣਾ। ਠੀਕ ਆ, ਤੇ ਥੋੜ੍ਹਾ ਜਿਹਾ ਮੈਂ ਇਕੱਲਾ ਇਕੱਲਾ ਸਮਝਾ ਦਿੰਦਾ ਵਾ। ਨਿਰਭਉ, ਭਉ ਦਾ ਅਰਥ ਹੁੰਦਾ ਡਰ, ਜਦੋਂ ਨਿਰ ਅੱਗੇ ਲੱਗ ਜਾਂਦਾ ਵਾ, ਠੀਕ ਆ, ਇਹਦਾ ਅਰਥ ਬਣ ਜਾਂਦਾ ਡਰ ਤੋਂ ਰਹਿਤ। ਠੀਕ ਆ। ਇੱਥੇ ਗੁਰੂ ਨਾਨਕ ਸਾਹਿਬ ਜਿਹੜਾ ਵਾ ਉਹ ਪਰਮਾਤਮਾ ਦੇ ਜਦੋਂ ਸਰੂਪ ਦੀ ਵਿਆਖਿਆ ਕਰਦੇ ਮੂਲ ਮੰਤਰ ਦੇ ਵਿੱਚ, ਉਹਦੇ ਵਿੱਚ ਦੱਸਦੇ ਆ ਵੀ ਜਿਹੜਾ ਪਰਮਾਤਮਾ ਨਾ ਉਹ ਨਿਰਭਉ ਹੈ, ਭਾਵ ਕਿ ਉਹਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਡਰ ਨਹੀਂ ਗਾ। ਠੀਕ ਆ। ਡਰ ਕਈ ਤਰ੍ਹਾਂ ਦਾ ਹੁੰਦਾ ਵਾ, ਜਿੱਦਾਂ ਆਪਾਂ ਕਈ ਵਾਰੀ ਕਿਸੇ ਬੰਦੇ ਤੋਂ ਕੋਈ ਕੰਮ ਲੈਣਾ ਹੁੰਦਾ ਨਾ, ਆਪਾਂ ਮਿੱਠਾ ਵੀ ਬੋਲਦੇ ਹਾਂ, ਜਿੱਦਾਂ ਕੋਈ ਉਵੇਂ ਦਾ ਹੋ ਜੇ ਆਪਾਂ ਗੁੱਸੇ ਨਾਲ ਬੋਲਦੇ ਹਾਂ, ਹੈ ਨਾ। ਕਈ ਵਾਰੀ ਆਪਾਂ ਆਪਣਾ ਕੰਮ ਕਢਾ ਕੇ ਕਹਿੰਦੇ ਛੱਡ ਪਰਾਂ, ਹੈ ਨਾ। ਪਰ ਪਰਮਾਤਮਾ ਇੱਕ ਇੱਦਾਂ ਦਾ ਕਿ ਉਹਨੂੰ ਕਿਸੇ ਦੀ ਕੋਈ ਮੁਥਾਜੀ ਨਹੀਂ। ਠੀਕ ਆ, ਨਾ ਉਹਨੂੰ ਕਿਸੇ ਦੀ ਕੋਈ ਮੁਥਾਜੀ ਆ, ਨਾ ਉਸ ਨੂੰ ਕਿਸੇ ਦਾ ਡਰ ਆ, ਅਤੇ ਪਰਮਾਤਮਾ ਨੂੰ ਕਿਸੇ ਦਾ ਵੀ ਕੋਈ ਡਰ ਨਹੀਂ ਹੈਗਾ। ਠੀਕ ਆ। ਇੱਦਾਂ ਅੱਗੇ ਜਿਹੜਾ ਵਾ ਹੈਗਾ ਵਾ ਉਹ ਤੁਹਾਨੂੰ ਹੁਣ ਇਹਦਾ ਅਰਥ ਪਤਾ ਲੱਗ ਹੀ ਗਿਆ ਹੋਣਾ ਵੀ ਨਿਰਵੈਰ, ਵੀ ਵੈਰ ਤੋਂ, ਹਾਂ, ਵੈਰ ਤੋਂ ਰਹਿਤ। ਇਹਦਾ ਬੜਾ ਵਧੀਆ ਸੌਖਾ ਤਰੀਕਾ ਇਹ ਹੈਗਾ ਵਾ ਵੀ ਜਦੋਂ ਆਪਾਂ ਥੋੜ੍ਹਾ ਪਿੱਛੇ ਜਾਵਾਂਗੇ, ਕਿਉਂਕਿ ਸਾਰੇ ਜਿੱਦਾਂ ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ ਵੀ ਏਕ ਓੰਕਾਰ ਦੀ ਵਿਆਖਿਆ ਸਾਰੀ ਗੁਰਬਾਣੀ ਦੇ ਵਿੱਚ, ਜਦੋਂ ਆਪਾਂ ਕਹਿੰਦੇ ਨਾ ਕਿ ਪਰਮਾਤਮਾ ਇੱਕ ਹੈ, ਅਤੇ ਜਿਹੜਾ ਇੱਕ ਹੋਵੇ ਨਾ ਉਹਦਾ ਕੋਈ ਦੁਸ਼ਮਣ ਨਹੀਂ ਹੁੰਦਾ। ਦੁਸ਼ਮਣ ਤਾਂ ਹੋਊਗਾ ਜਿੱਦਾਂ ਦੋ ਆ। ਹੁਣ ਆਪਾਂ ਜਿੱਦਾਂ ਇੱਥੇ ਦਸ ਵੀਹ ਪੱਚੀ ਤੀਹ ਜਾਣੇ ਆ, ਅਤੇ ਆਪਣਾ ਕਈ ਵਾਰੀ ਗਰੁੱਪ ਬਣ ਜਾਂਦਾ ਨਾ ਕਈ ਥਾਵਾਂ 'ਤੇ, ਸਕੂਲਾਂ 'ਚ ਪੜ੍ਹਦੇ ਜਾਂ ਕਾਲਜਾਂ ਜਾਂ ਘਰ ਵਿੱਚ ਵੀ, ਹੈ ਨਾ। ਕਿਉਂ? ਕਿਉਂਕਿ ਆਪਣੇ ਸਾਹਮਣੇ ਕੋਈ ਹੈ, ਉਹਦੀ ਆਪਾਂ ਨੂੰ ਕੋਈ ਕੰਮ ਪਸੰਦੀਦਾ ਜਾਂ ਨਹੀਂ ਪਸੰਦੀਦਾ, ਉਹ ਤੋਂ ਆਪਣਾ ਕਈ ਵਾਰੀ ਵੈਰ ਭਾਵ ਵੀ ਨਿਕਲ ਆਉਂਦਾ। ਪਰ ਪਰਮਾਤਮਾ ਦੀ ਸਭ ਤੋਂ ਵੱਡੀ ਸਿਫਤ ਇਹ ਆ ਵੀ ਜਿੱਦਾਂ ਆਪਾਂ ਪੜ੍ਹਦੇ ਨਾ, ਦੂਸਰ ਨਾਹੀ ਕੋਏ, ਵੀ ਦੂਸਰ ਹੈ ਹੀ ਨਹੀਂ, ਕਿ ਉਹਦੇ ਬਰਾਬਰ ਹੈ ਹੀ ਕੋਈ ਨਹੀਂ, ਅਤੇ ਜਿਹਦੀ ਬਰਾਬਰ ਹੈ ਹੀ ਨਹੀਂ ਕੋਈ, ਉਹਦਾ ਵੈਰੀ ਕੋਈ ਨਹੀਂ।
ਵੈਰੀ ਹਮੇਸ਼ਾ ਹੀ ਉਹਦਾ ਬਣਦਾ ਜਿਹਦੇ ਸਾਹਮਣੇ ਕੋਈ ਆ, ਉਹਦੇ ਬਰਾਬਰ ਦਾ, ਜਾਂ ਵੈਸੇ ਅਮੀਰ ਗਰੀਬ ਉਹ ਗੱਲ ਵੱਖਰੀ ਆ। ਵੀ ਜਿੱਦਾਂ ਹੁਣ ਆਪਾਂ ਪੁਰਾਤਨ ਇਤਿਹਾਸ ਪੜ੍ਹਦੇ ਹਾਂ ਵੀ ਰਾਜੇ ਮਹਾਰਾਜੇ ਹੋਏ ਆ, ਇੱਕ ਰਾਜਾ ਦੂਜੇ ਰਾਜੇ 'ਤੇ, ਜਾਂ ਸਿਕੰਦਰ ਬਾਰੇ ਪੜ੍ਹਦੇ ਹਾਂ ਕਿ ਉਹ ਹਮਲੇ ਕਰਦਾ ਕਰਦਾ ਆ ਰਿਹਾ, ਸਾਰੇ ਰਾਜਿਆਂ ਨੂੰ ਜਿੱਤਦਾ ਜਾ ਰਿਹਾ। ਕੀ ਵੀ ਇੱਕ ਰਾਜੇ ਸਾਹਮਣੇ ਦੂਜਾ ਰਾਜਾ ਹੈ ਤਾਂ ਉਹਨਾਂ ਦੇ ਵਿੱਚ ਵੈਰ ਵਿਰੋਧ ਆ। ਅਤੇ ਪਰਮਾਤਮਾ ਦਾ ਇੱਕ ਸਭ ਤੋਂ ਵੱਡਾ ਗੁਣ ਇਹ ਆ, ਉਹਦੀ ਬਰਾਬਰ ਕੋਈ ਨਹੀਂ ਹੈਗਾ। ਠੀਕ ਆ, ਜਦੋਂ ਬਰਾਬਰ ਕੋਈ ਨਹੀਂ ਹੈਗਾ ਅਤੇ ਫਿਰ ਦੂਸਰ ਨਾ ਹੀ ਕੋਈ ਨਹੀਂ ਜਦੋਂ, ਤਾਂ ਫਿਰ ਉਹਦਾ ਕੋਈ ਵੈਰੀ ਵੀ ਨਹੀਂ ਹੈਗਾ। ਇਸ ਕਰਕੇ ਉਹ ਵੈਰ ਤੋਂ ਰਹਿਤ ਆ। ਨਿਰਭਉ ਨਿਰੰਕਾਰ ਸਤਿਨਾਮ, ਹੈ ਨਾ, ਇੱਦਾਂ ਦੀਆਂ ਪੰਕਤੀਆਂ ਬਹੁਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਣਗੀਆਂ, ਜਿਹਦੇ ਵਿੱਚ ਗੁਰੂ ਸਾਹਿਬ ਨੇ ਇਹੀ ਕਿਹਾ ਵਾ ਵੀ ਪਰਮਾਤਮਾ ਦਾ ਜਿਹੜਾ ਵਾ ਨਾ ਨਿਰਭਉ ਨਿਰੰਕਾਰ ਸਤਿਨਾਮ ਜਗ ਮੈਂ ਸ੍ਰੇਸ਼ਟ ਊਤਮ ਕਾਮ। ਠੀਕ ਆ, ਇੱਦਾਂ ਦੀਆਂ ਪੰਕਤੀਆਂ ਬਹੁਤ ਜਿਹੜੀਆਂ ਇਹਨੂੰ ਜਿੱਦਾਂ ਆਪਾਂ ਪੜ੍ਹਦੇ ਹਾਂ ਰਹਿਰਾਸ ਸਾਹਿਬ ਦੇ ਵਿੱਚ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ। ਹਾਂ, ਵੀ ਪਰਮਾਤਮਾ ਨੂੰ ਜਿੱਦਾਂ ਦਾ ਆਪਾਂ ਸਿਮਰਦੇ ਹਾਂ, ਜਿੱਦਾਂ ਜੈਸਾ ਸੇਵੇ ਤੈਸੋ ਹੋਏ। ਜੇ ਕੋਈ ਪਰਮਾਤਮਾ ਨੂੰ ਇਹ ਸਿਮਰਦਾ ਵਾ ਕਿ ਪਰਮਾਤਮਾ ਨਿਰਭਉ ਆ, ਉਹ ਵੀ ਇਨਸਾਨ ਇੱਕ ਨਾ ਇੱਕ ਦਿਨ ਨਿਰਭਉ ਹੋ ਜਾਂਦਾ। ਜੇ ਪਰਮਾਤਮਾ ਨੂੰ ਇਸ ਕਰਕੇ ਆਪਾਂ ਸਿਮਰਦੇ ਹਾਂ ਵੀ ਪਰਮਾਤਮਾ ਦਾ ਕੋਈ ਵੈਰੀ ਦੁਸ਼ਮਣ ਨਹੀਂ ਗਾ, ਵੈਰ ਭਾਵ ਨਹੀਂ ਹੈਗਾ, ਤੇ ਇੱਕ ਨਾ ਦਿਨ ਇੱਕ ਦਿਨ ਉਹ ਵੀ ਇੱਦਾਂ ਦਾ ਆ ਜਾਂਦਾ ਵਾ। ਫੋਰ ਐਗਜ਼ਾਮਪਲ ਆਪਾਂ ਭਾਈ ਕਨ੍ਹਈਆ ਜੀ ਲੈ ਸਕਦੇ ਹਾਂ ਨਾ, ਸ਼ਿਕਾਇਤ ਵੀ ਹੁੰਦੀ ਸਾਰਾ ਕੁਛ, ਆਪਾਂ ਉਹ ਸਾਖੀ ਨਹੀਂ ਸਾਂਝੀ ਕਰਨੀ ਕਿਉਂਕਿ ਸਾਰਿਆਂ ਨੂੰ ਆਪਾਂ ਨੂੰ ਪਤਾ ਵਾ। ਅਤੇ ਉਹਨਾਂ ਦੀ ਅਵਸਥਾ ਕੀ ਆ ਕਿ ਉਹਨਾਂ ਨੂੰ ਇਹ ਚੀਜ਼ ਕਿਤੇ ਨਹੀਂ ਲੱਗਦੀ ਹੈਗੀ, ਹੈ ਨਾ। ਇਹ ਆ ਇਤਿਹਾਸ 'ਚ ਵੀ ਮਿਲਦੀਆਂ ਨੇ। ਅਤੇ ਸਭ ਤੋਂ ਵੱਡਾ ਇਹੀ ਆ ਕਿ ਪਰਮਾਤਮਾ ਵਰਗਾ ਹੋਰ ਹੈ ਕੋਈ ਨਹੀਂ। ਜੇ ਹੈ ਕੋਈ ਨਹੀਂ ਤਾਂ ਹੀ ਉਹਦਾ ਵੈਰੀ ਕੋਈ ਨਹੀਂ। ਲੱਗ ਗਈ ਸਮਝ? ਅੱਗੇ ਕੀ ਆ?
ਕਾਲ ਮੂਰਤ।
ਹਾਂ, ਅਕਾਲ। ਹਾਂ, ਇਹਨੂੰ ਸਿੰਪਲ ਜਿਹਾ ਕਾਲ ਨਹੀਂ ਬੋਲ ਜਾਣਾ, ਅਕਾਲ ਮੂਰਤ। ਜਦੋਂ ਆਪਾਂ ਅਕਾਲ ਮੂਰਤ ਬੋਲਾਂਗੇ, ਮੂਰਤ ਕਿਵੇਂ ਆ? ਤੱਤੇ ਨੂੰ ਸਿਹਾਰੀ ਆ ਲਓ ਫਿਰ, ਠੀਕ ਆ। ਕਾਲ ਦਾ ਅਰਥ ਇਹ ਹੁੰਦਾ ਵਾ ਵੀ ਜਿਹੜੀ ਚੀਜ਼ ਸਮੇਂ ਦੇ ਰਹਿਤ ਵਿੱਚ ਆ, ਸਮੇਂ ਦੀ ਹੱਦ ਬੰਨੀ ਵਿੱਚ ਆ, ਠੀਕ ਆ। ਸਮੇਂ ਦੀ, ਜਿੱਦਾਂ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਸ਼ਲੋਕ ਪੜ੍ਹਦੇ ਹਾਂ, ਉਹ ਕਹਿੰਦੇ ਜੋ ਉਪਜਿਓ ਸੋ ਬਿਨਸੈ ਪਰੋ ਆਜ ਕੈ, ਉੱਥੇ ਸ਼ਬਦ ਕਾਲ ਆਉਂਦਾ, ਹੈ ਨਾ। ਕਾਲ ਦਾ ਅਰਥ ਆ ਵੀ ਕੋਈ ਨਾ ਕੋਈ ਸਮੇਂ ਦੀ ਹੱਦ ਆ, ਠੀਕ ਆ, ਸਮੇਂ ਦੀ ਹੱਦ ਆ। ਜਿੱਦਾਂ ਕੋਈ ਬਿਲਡਿੰਗ ਬਣਦੀ, ਕੋਈ ਬਨਸਪਤੀ ਪਹਾੜ ਆ, ਆਪਾਂ ਵਾਂ, ਆਪਾਂ ਨੂੰ ਨਹੀਂ ਪਤਾ, ਪਰ ਪਰਮਾਤਮਾ ਵੱਲੋਂ ਆਪਣੀ ਵੀ ਕੋਈ ਉਮਰ ਸੀਮਾ ਲਿਖੀ ਹੋਈ ਆ, ਉਸ ਤੋਂ ਬਾਅਦ ਆਪਾਂ ਕੀ ਹੋ ਜਾਣਾ, ਨਸ਼ਟ। ਇੱਥੋਂ ਤੱਕ ਧਰਤੀ ਦਾ ਵੀ ਬਾਰੇ ਵੀ ਇੱਦਾਂ ਹੀ ਆ ਵੀ ਧਰਤੀ ਬਾਰੇ ਕਹਿੰਦੇ ਜਦੋਂ ਆਪਾਂ ਪੜ੍ਹਦੇ ਹਾਂ ਵਿਕਾਸਵਾਦੀਆਂ ਦੀ ਵਿਚਾਰਧਾਰਾ ਦਾ ਧਾਰਮਿਕ ਸ਼ਾਸਤਰਾਂ ਨੂੰ ਪੜ੍ਹਦੇ, ਤਾਂ ਉਹਦੇ ਵਿੱਚ ਵੀ ਇਹ ਲਿਖਿਆ ਵਾ ਵੀ ਧਰਤੀ ਦੀ ਵੀ ਕਈ ਵਾਰੀ ਇਹ ਬਣੀ ਹੈ, ਕਈ ਵਾਰੀ ਉਸਰੀ ਹੈ, ਕਈ ਵਾਰੀ ਢਾਈ ਹੈ। ਕੱਲ੍ਹ ਵੀ ਤੁਹਾਨੂੰ ਪੰਕਤੀ ਮੈਂ ਉਹ ਬੋਲੀ ਹੈ ਨਾ, ਢੱਡੇ ਢਾਇਓ ਸਾਰੇ ਆਪੇ, ਹੈ ਨਾ, ਕਈ ਵਾਰ ਪਸਰਿਓ ਪਾਸਾਰ, ਹੈ ਨਾ। ਮਤਲਬ ਸਾਰਾ ਕੁਝ ਸਮੇਂ ਦੀ ਹੱਦ 'ਚ ਆ। ਅਤੇ ਜਦੋਂ ਐੜਾ ਅਗੇਤਰ ਲੱਗ ਜਾਂਦਾ ਵਾ, ਠੀਕ ਆ, ਐਂ ਕਰਕੇ ਫਿਰ ਆ ਜਾਂਦਾ ਵਾ ਇਹ ਸਮੇਂ ਤੋਂ ਪਰੇ। ਲੱਗੀ ਸਮਝ?
ਹਾਂਜੀ।
ਸਮੇਂ ਤੋਂ ਪਰੇ ਕੀ ਭਾਵ ਕਿ ਪਰਮਾਤਮਾ ਇੱਕ ਐਸੀ ਹਸਤੀ ਆ ਤੇ ਸਰਬ ਥਾਂ ਵਿਆਪਕ ਆ ਕਿ ਉਹ ਸਮੇਂ ਦੇ ਵਿੱਚ ਨਹੀਂ ਆਉਂਦੀ, ਉੱਤੇ ਕੋਈ ਸਮਾਂ ਕਾਲ ਕੋਈ ਹੱਦ ਬੰਨੀ ਨਹੀਂ। ਠੀਕ ਆ, ਦੇਸ਼ਾਂ ਦੀ ਹੱਦ ਬੰਨੀ ਹੋ ਸਕਦੀ ਆ, ਕੋਈ ਆਪਣਾ ਜਿਹੜਾ ਵਾ ਉਹ ਕ੍ਰਾਈਟੀਰੀਆ ਹੋ ਸਕਦਾ ਵੀ ਮੈਂ ਇੱਥੇ ਰਹਿਣਾ ਜਾਂ ਇੰਨੇ ਥਾਂ 'ਚ ਰਹਿਣਾ ਜਾਂ ਉੱਥੇ ਨਹੀਂ ਜਾਣਾ, ਪਰ ਪਰਮਾਤਮਾ ਬਾਰੇ ਕੁਛ ਇੱਦਾਂ ਦੀ ਹੱਦ ਬੰਨੀ ਨਹੀਂ ਹੈਗੀ। ਪਰਮਾਤਮਾ ਸਾਰੇ ਥਾਂ ਵਿਆਪਕ ਆ, ਸਭ ਤੋਂ ਵੱਡਾ ਉਹਦਾ ਗੁਣ ਆ। ਅਤੇ ਦੂਜੀ ਗੱਲ ਇਹ ਆ ਕਿ ਪਰਮਾਤਮਾ ਸਮੇਂ ਸੀਮਾ ਤੋਂ ਪਰੇ ਆ। ਲੱਗ ਗਈ ਸਮਝ? ਅੱਗੇ ਹੈਗਾ ਮੂਰਤ ਸ਼ਬਦ। ਠੀਕ ਆ, ਮੂਰਤ ਦਾ ਅਰਥ ਕੀ ਆ? ਚੱਲ ਦੱਸੋ।
ਮੂਰਤ ਤਸਵੀਰ, ਮੂਰਤੀ।
ਹੂੰ ਠੀਕ ਹੈ, ਹੋਰ? ਮੂਰਤ ਸ਼ਬਦ ਆ ਨਾ ਜਿਹੜਾ
ਸਰੂਪ। ਸਰੂਪ। ਸਰੂਪ।
ਸਰੂਪ, ਹਾਂ ਮੂਰਤ ਜਿਹੜਾ ਵਾ ਇਹਦੇ ਬਾਰੇ ਹੈਗਾ ਵਾ ਵੀ ਸਰੂਪ, ਪਰਮਾਤਮਾ ਦੇ ਸਰੂਪ ਦੀ ਇਹ 'ਤੇ ਗੱਲ ਕੀਤੀ ਆ। ਮੂਰਤ ਸ਼ਬਦ ਜਿਹੜਾ ਉਹ ਤੱਤੇ ਨਾਲ ਸਿਹਾਰੀ ਨਾਲ ਆਉਂਦਾ ਨਾ, ਇਹ ਹੈਗਾ ਵਾ
ਇਸਤਰੀ ਲਿੰਗ।
ਇਸਤਰੀ ਲਿੰਗ। ਠੀਕ ਆ, ਜਦੋਂ ਮੂਰਤ ਸ਼ਬਦ ਇੱਦਾਂ ਆਉਂਦਾ ਵਾ ਉਦੋਂ ਆਉਂਦਾ ਏ ਪੁਲਿੰਗ ਰੂਪ ਦੇ ਵਿੱਚ। ਠੀਕ ਆ, ਗੁਰਬਾਣੀ ਬਹੁਤ ਸਾਰੀਆਂ ਪੰਕਤੀਆਂ ਜਿੱਥੇ ਸ਼ਬਦ ਆਉਂਦਾ ਵਾ, ਜਿੱਦਾਂ ਮੂਰਤ ਮਹਾਦਿਵਸ ਮੂਰਤ ਭਲੇ, ਉੱਥੇ ਮੂਰਤ ਦਾ ਅਰਥ ਕੀ ਆ?
ਮਹਾਦਿਵਸ ਮੂਰਤ
ਭਾਰਾ ਬਣ ਕੇ ਥੋੜ੍ਹਾ ਜਿਹਾ ਹਲੰਤ ਲਾ ਕੇ ਪੜ੍ਹਦੇ ਆਪਾਂ, ਹੈ ਨਾ। ਅਤੇ ਉੱਥੇ ਜਿੱਦਾਂ ਮੂਰਤ ਦੇ ਅਰਥ ਆਪਾਂ ਤਸਵੀਰ ਕਰਦੇ ਜਾਂ ਸਰੂਪ ਕਰਦੇ, ਹੈ ਨਾ, ਪਰ ਇੱਥੇ ਜਿਹੜਾ ਮੂਰਤ ਦਾ ਅਰਥ ਆ ਉਹ ਬਦਲ ਜਾਂਦਾ।
ਚੰਗਾ ਮਾੜਾ ਸਮਾਂ।
ਇੱਥੇ ਜਿਹੜਾ ਸਮੇਂ ਬਾਰੇ ਗੱਲ ਕੀਤੀ ਜਾਂਦੀ ਹੈ। ਜਿੱਦਾਂ ਆਪਾਂ ਜਦੋਂ ਜੋਤਸ਼ੀ ਵਿੱਦਿਆ ਵਾਲੇ ਪਾਸੇ ਧਿਆਨ ਮਾਰਾਂਗੇ ਤਾਂ ਉਹਦੇ 'ਚ ਆ ਜਾਂਦਾ ਵੀ ਯਾਰ ਚੰਗੇ ਮਾੜੇ ਸਮੇਂ ਦਾ ਮਹੂਰਤ ਕੱਢ ਕੇ ਆਪਾਂ ਦੁਕਾਨ ਦੀ ਜਿਹੜੀ ਉਹ ਉਸਾਰੀ ਕਰਨੀ ਆ, ਜਾਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ, ਜਾਂ ਕੋਈ ਮੁੰਡੇ ਕੁੜੀ ਦਾ ਵਿਆਹ ਕਰਨਾ, ਅਤੇ ਮਹੂਰਤ ਕਢਾਇਆ ਜਾਂਦਾ ਪੰਡਤਾਂ ਤੋਂ, ਹੈ ਨਾ। ਅਤੇ ਉੱਥੇ ਹੁੰਦਾ ਵਾ ਚੰਗੇ ਮਾੜੇ ਦਾ। ਹਾਲਾਂਕਿ ਗੁਰਬਾਣੀ ਵੀ ਇਸ ਚੀਜ਼ ਨੂੰ ਨਹੀਂ ਮੰਨਦੀ। ਗੁਰਬਾਣੀ ਤਾਂ ਸਿੱਧੀ ਕਹਿੰਦੀ ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੇ, ਹੈ ਨਾ। ਵੀ ਜਿਹੜਾ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ ਅਤੇ ਉਹ ਸਮਝ ਲਓ ਅਪਸ਼ਗਨ ਹੀ ਹੈ, ਅਤੇ ਜਿਹੜਾ ਰੱਬ ਦਾ ਨਾਂ ਲੈਂਦਾ ਉਹਦੇ ਲਈ ਬੇ ਦਸ ਮਾਹ ਰੁੱਤੀ ਥਿੱਤੀ ਵਾਰ ਭਲੇ, ਹੈ ਨਾ, ਵੀ ਭਲਾ ਹੋਵੇ। ਉਹਦੇ ਬਾਰੇ ਸਾਰਾ ਗੁਰੂ ਸਾਹਿਬ ਨੇ ਕਿਹਾ ਵੀ ਬਾਰਾਂ ਮਹੀਨੇ ਹੀ ਭਲੇ ਆ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਵਾ। ਅਤੇ ਇੱਥੇ ਮੂਰਤ ਦਾ ਸ਼ਬਦ ਜਿਹੜਾ ਵਾ ਉਹ ਹੈਗਾ ਵਾ ਸਰੂਪ, ਕਿ ਪਰਮਾਤਮਾ ਦਾ ਉਹ ਸਰੂਪ ਆ ਜਿਹੜਾ ਕਾਲ ਤੋਂ ਪਰੇ ਆ। ਹਾਲਾਂਕਿ ਕੋਈ ਪਰਮਾਤਮਾ ਦੀ ਸਪੈਸ਼ਲ ਤਸਵੀਰ ਨਹੀਂ ਹੈਗੀ, ਆਪਾਂ ਪੜ੍ਹਦੇ ਹੀ ਹਾਂ, ਹੈ ਨਾ, ਰੂਪ ਨਾ ਰੰਗ ਨਾ ਕਿਛ ਤਿਨ ਤ੍ਰਿ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਠੀਕ ਆ, ਕਿਉਂਕਿ ਪਰਮਾਤਮਾ ਬਾਰੇ ਜਿਹੜਾ ਵਾ ਅਨੁਭਵ ਆ, ਇੱਕ ਫੀਲਿੰਗ ਆ, ਅਤੇ ਪਰਮਾਤਮਾ ਜਿਹੜਾ ਵਾ ਜਦੋਂ ਆਪਣੀ ਇੱਕ ਅਵਸਥਾ ਬਣ ਜਾਂਦੀ, ਆਪਾਂ ਨੂੰ ਸਾਰਿਆਂ ਦੇ ਵਿੱਚ ਵਿਆਪਕ ਜਦੋਂ ਦਿਖਾਈ ਦਿੰਦਾ ਤਾਂ ਆਪਾਂ ਨੂੰ ਸਾਰਾ ਕੁਛ ਪਰਮਾਤਮਾ ਹੀ ਲੱਗਦਾ। ਜਿੱਦਾਂ ਭਾਈ ਕਨ੍ਹਈਆ ਜੀ ਕਹਿੰਦੇ ਨਾ ਵੀ ਮੈਨੂੰ ਸਾਰੇ ਪਾਸੇ ਤੁਸੀਂ ਦਿਸਦੇ, ਇੱਦਾਂ ਕਰਕੇ ਸਾਹਮਣੇ ਆਪਣੇ ਜੋ ਵੀ ਦਿਸ ਰਿਹਾ ਵਾ ਅਤੇ ਉਹ ਹੈ ਪਰਮਾਤਮਾ ਹੀ ਆ।
ਪਰ ਜੇ ਸੋਚੀਏ ਪਰਮਾਤਮਾ ਹੈ ਵੀ ਨਹੀਂ ਗਾ, ਤੇ ਪਰਮਾਤਮਾ ਇਸ ਕਰਕੇ ਕਿਉਂਕਿ ਬਣਾਇਆ ਉਹਨੇ ਆ। ਪਰਮਾਤਮਾ ਹੈ ਤਾਂ ਨਹੀਂ ਗਾ ਕਿਉਂਕਿ ਇਹਨੇ ਇੱਕ ਦਿਨ ਬਿਨਸ ਜਾਣਾ ਵਾ ਤੇ ਉਹਨੇ ਫੇਰ ਰਹਿਣਾ ਵਾ ਨਿਰਗੁਣ ਸਰੂਪ ਦੇ ਵਿੱਚ। ਲੱਗ ਗਈ ਸਮਝ? ਇੱਦਾਂ ਕਰਕੇ ਜਿਹੜਾ ਮੂਰਤ ਦਾ ਅਰਥ ਆ ਉਹ ਹੈਗਾ ਵਾ ਸਰੂਪ। ਤੇ ਇੱਥੇ ਜਦੋਂ ਆਪਾਂ ਇਹ ਕਹਿੰਦੇ ਨਾ ਵੀ ਜਿਵੇਂ ਕਾਲ, ਮੂਰਤ ਜਾਂ ਪੁਰਖ, ਇਹ ਸ਼ਬਦ ਆਪਾਂ ਦੁਨਿਆਵੀ ਤੌਰ 'ਤੇ ਵਰਤਦੇ, ਜਿੱਦਾਂ ਕੱਲ੍ਹ ਵੀ ਮੈਂ ਦੱਸਿਆ ਹੈਗਾ ਹੈ ਨਾ ਵੀ ਪੁਰਖ ਸ਼ਬਦ, ਉੱਦਾਂ ਹੀ ਇਹ ਪਰਮਾਤਮਾ ਬਾਰੇ ਕੋਈ ਸਪੈਸ਼ਲ ਨਹੀਂ ਹੈਗਾ ਵੀ ਉਹਦਾ ਕੋਈ ਸਪੈਸ਼ਲ ਸਰੂਪ ਜਾਂ ਤਸਵੀਰ ਆ। ਸਿਰਫ ਇਹ ਸਮਝਣ ਵਾਲੀ ਹੈ ਕਿ ਸਮੇਂ ਦੀ ਹੱਦ ਤੋਂ ਪਰਾਂ ਇੱਕ ਪਰਮਾਤਮਾ, ਉਹਦਾ ਸਰੂਪ ਇੱਦਾਂ ਦਾ ਹੈਗਾ ਕਿ ਉਹ ਅਨੁਭਵ ਕਰਨ ਵਾਲਾ ਵਾ, ਉਹ ਮਹਿਸੂਸ ਕਰਨ ਵਾਲਾ ਵਾ। ਠੀਕ ਹੈ। ਅੱਗੇ ਹੈਗਾ ਵਾ ਅਜੂਨੀ। ਠੀਕ ਹੈ। ਆ ਮਟੇ ਦਾ ਸ਼ਾਰਟ 'ਚ ਉਹ ਤੁਹਾਨੂੰ ਦੱਸਿਆ ਵਾ ਅਜੂਨੀ ਸੈਭੰ। ਠੀਕ ਆ। ਅਜੂਨੀ ਇਹਦਾ ਵੀ ਜਦੋਂ ਆਪਾਂ ਕਹਿੰਦੇ ਆ ਜੂੰ, ਇੱਕ ਤਾਂ ਮਹੀਨਾ ਹੁੰਦਾ, ਇੱਕ ਜਦੋਂ ਜੂਨੀ ਬਣਦਾ ਉਹ ਹੁੰਦਾ ਵੀ ਜਿਹੜਾ ਜੂਨਾਂ ਦੇ ਵਿੱਚ ਆਉਣਾ। ਜਿੱਦਾਂ ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ ਵੀ ਲੱਖ ਚੁਰਾਸੀ ਭਰਮ ਤੇ ਭਰਮ ਤੇ ਦੁਰਲੱਭ ਜਨਮ ਅਬ ਪਾਇਓ। ਗੁਰਬਾਣੀ 'ਚ ਸੰਕੇਤ ਮਿਲਦੇ ਆ ਵੀ ਕਈ ਜਨਮ ਭਏ ਕੀਟ ਪਤੰਗਾ, ਹੈ ਨਾ। ਵੀ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਵੀ ਤੁਸੀਂ ਅਨੇਕਾਂ ਜੂਨਾਂ 'ਚ ਭਟਕਣ ਤੋਂ ਬਾਅਦ ਮਨੁੱਖਾ ਜਨਮ ਮਿਲਦਾ, ਹੈ ਨਾ। ਇੱਥੇ ਫਿਰ ਜਦੋਂ ਐੜਾ ਅਗੇਤਰ ਲੱਗਦਾ ਵਾ ਤੇ ਇੱਥੇ ਆਉਂਦਾ ਵਾ ਵੀ ਜੂਨਾਂ ਤੋਂ ਰਹਿਤ। ਲੱਗੀ ਸਮਝ ਕਿ ਜਿਹੜਾ ਪਰਮਾਤਮਾ ਵਾ, ਜਿਸ ਪਰਮਾਤਮਾ ਦੇ ਸਰੂਪ ਬਾਰੇ ਗੁਰੂ ਨਾਨਕ ਸਾਹਿਬ ਆਪਾਂ ਨੂੰ ਦੱਸ ਰਹੇ ਆ ਕਿ ਪਰਮਾਤਮਾ ਜਿਹੜਾ ਵਾ ਉਹ ਜੂਨਾਂ ਤੋਂ ਰਹਿਤ ਆ। ਠੀਕ ਆ। ਤੇ ਸੈਭੰ ਕੀ ਆ?
ਆਪਣੇ ਆਪ ਤੋਂ ਪੈਦਾ ਹੋਇਆ।
ਹਾਂ, ਆਪਣੇ ਆਪ ਤੋਂ ਪ੍ਰਕਾਸ਼ ਉਹਦਾ, ਆਪਣੇ ਆਪ ਤੋਂ ਪ੍ਰਕਾਸ਼, ਜਾਂ ਆਪਾਂ ਸ਼ਬਦ ਜਿਹੜਾ ਬੋਲਿਆ ਵਾ ਪੈਦਾ। ਠੀਕ ਆ। ਇਹ ਵੀ ਬੋਲ ਸਕਦੇ ਆ ਕਿ ਜਿੱਦਾਂ ਹੁਣ ਆਪਣੀ ਪੈਦਾਇਸ਼ ਆਪਣੇ ਮਾਤਾ ਪਿਤਾ ਵਾ, ਹੈ ਨਾ, ਰਕਤ ਬਿੰਦ ਜਰੀਏ ਹੋਈ ਹੈ। ਪਰਮਾਤਮਾ ਬਾਰੇ ਕੋਈ ਇੱਦਾਂ ਦਾ ਨਹੀਂ ਹੈਗਾ। ਪਰਮਾਤਮਾ ਇੱਕ ਐਸੀ ਹਸਤੀ ਆ ਜਿਹਦਾ ਆਪਣੇ ਆਪ ਪ੍ਰਕਾਸ਼ ਹੋਇਆ ਵਾ। ਠੀਕ ਆ। ਏਕਮ ਏਕੰਕਾਰ ਨਾਲ ਅਮਰ ਅਜੂਨੀ ਜਾਤ ਨਾ ਜਾਲਾ, ਜਦੋਂ ਆਪਾਂ ਮਾਰੂ ਸੋਹਲੇ ਪੜ੍ਹਦੇ ਹਾਂ, ਇੱਦਾਂ ਦੀਆਂ ਬੜੀਆਂ ਉਦਾਹਰਨਾਂ ਉਹਦੇ ਵਿੱਚ ਮਿਲਣਗੀਆਂ।
ਆਪੀ ਨੇ ਆਪ ਸਾਜਿਓ।
ਹਾਂ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਓ।
ਚਾਓ।
ਸਮਝ ਲੱਗ ਗਈ ਨਾ?
ਹਾਂਜੀ।
ਜਦੋਂ ਇਕੱਲਾ ਸ਼ਬਦ ਜੂਨੀ ਜਾਂ ਜੂਨ ਆਵੇਗਾ ਉਹਦਾ ਅਰਥ ਹੁੰਦਾ ਵੀ ਜੂਨਾਂ ਦੇ ਵਿੱਚ, ਜਦੋਂ ਐੜਾ ਅਗੇਤਰ ਲੱਗ ਗਿਆ ਤੇ ਜੂਨਾਂ ਤੋਂ ਰਹਿਤ। ਠੀਕ ਆ। ਸੈਭੰ ਆਪਣੇ ਆਪ ਤੋਂ ਪ੍ਰਕਾਸ਼ ਜਾਂ ਆਪਣੇ ਆਪ ਤੋਂ ਪੈਦਾ। ਅੱਗੇ ਹੁਣ ਲਾਸਟ ਜਿਹੜਾ ਮੂਲ ਮੰਤਰ ਦਾ ਸ਼ਬਦ ਹੈਗਾ ਵਾ, ਵੇਖੋ ਜਿਹੜਾ ਮੂਲ ਮੰਤਰ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿੱਤਾ ਨਾ, ਇਹ ਹੈਗਾ ਵਾ ਬੀਜ ਰੂਪ ਆ ਇੱਕ, ਵੀ ਸਿੱਖੀ ਦਾ ਬੀਜ ਆ, ਇਹਦੇ ਤੋਂ ਸਾਰੀ ਜਿਹੜੀ ਆ ਉਹ ਸਟਾਰਟ ਹੁੰਦਾ ਸਾਡਾ ਅਤੇ ਸਮਾਪਤੀ ਵੀ ਇਹ ਤੋਂ ਹੀ, ਠੀਕ ਆ। ਅਤੇ ਸਾਰਾ ਪਰਮਾਤਮਾ ਦਾ ਸਰੂਪ ਦੱਸ ਕੇ ਅੱਗੇ ਫਿਰ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਉਹ ਜਿਹੜਾ ਪਰਮਾਤਮਾ ਵਾ ਉਹ ਕਿਵੇਂ ਮਿਲਦਾ, ਵੀ ਐਸੇ ਪਰਮਾਤਮਾ ਬਾਰੇ ਆਪਾਂ ਜਿੱਦਾਂ ਕੱਲ੍ਹ ਵੀ ਕਿਹਾ ਵੀ ਅੰਤ ਨਹੀਂ ਪਾਇਆ ਜਾ ਸਕਦਾ, ਪਰ ਗੁਰੂ ਨਾਨਕ ਸਾਹਿਬ ਨੇ ਇੱਕ ਸਾਡੇ ਮਨ ਦੇ ਵਿੱਚ ਜੋ ਵਹਿਮ ਭਰਮ ਸੀ ਨਾ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਕਿ ਪਰਮਾਤਮਾ ਦਾ ਸਰੂਪ ਹੈ ਇਹ ਹੈ, ਹੈ ਇਹ ਤੋਂ ਵੀ ਬੜਾ ਪਰੇ ਹੈ, ਇਹ ਵੀ ਸੱਚਾਈ ਹੈ। ਪਰ ਗੁਰੂ ਸਾਹਿਬ ਨੇ ਸਾਡਾ ਇਹ ਵਹਿਮ ਭਰਮ ਇੱਕ ਕੱਢਿਆ ਕਿ ਪਰਮਾਤਮਾ ਇੱਕ ਹੈ, ਠੀਕ ਆ, ਉਹ ਨਿਰਭਉ ਆ, ਉਹ ਨਿਰਵੈਰ ਆ, ਉਹਦਾ ਆਪਣੇ ਆਪ ਤੋਂ ਪ੍ਰਕਾਸ਼ ਹੋਇਆ। ਕਿਉਂਕਿ ਬਹੁਤ ਸਾਰੇ ਧਰਮ ਸ਼ਾਸਤਰਾਂ 'ਚ ਆਪਾਂ ਵੇਖਦੇ ਹਾਂ ਨਾ ਕਿ ਪਰ ਪਰਮਾਤਮਾ ਦਾ ਅਵਤਾਰ ਮੰਨਿਆ ਜਾਂਦਾ ਜਾਂ ਕਿਸੇ ਨੂੰ ਭਗਵਾਨ ਕਿਹਾ ਜਾਂਦਾ, ਅਤੇ ਉਹਦਾ ਜਨਮ ਤਾਂ ਆਮ ਆਪਣੇ ਵਾਂਗੂ ਹੀ ਹੋਇਆ ਹੁੰਦਾ ਵਾ, ਜਿੱਦਾਂ ਆਪਣੇ ਮਨੁੱਖਾਂ ਦਾ ਜਨਮ ਹੋਇਆ ਹੁੰਦਾ, ਉਹਨਾਂ ਨੂੰ ਫਿਰ ਇੱਕ ਵਿਸ਼ੇਸ਼ ਅਵਤਾਰ ਮੰਨ ਲਿਆ ਜਾਂਦਾ ਹੈ ਨਾ। ਅਤੇ ਪਰ ਗੁਰੂ ਸਾਹਿਬ ਨੇ ਨਹੀਂ ਹੁੰਦਾ, ਗੁਰੂ ਸਾਹਿਬ ਕਹਿੰਦੇ ਜਿਹੜਾ ਪਰਮਾਤਮਾ ਵਾ ਉਹ ਪੈਦਾ ਨਹੀਂ ਹੁੰਦਾ। ਕਿਉਂਕਿ ਇਹ 'ਤੇ ਵੀ ਇੱਕ ਸਮਝਣ ਵਾਲਾ ਨੁਕਤਾ ਕਿ ਜਦੋਂ ਆਪਾਂ ਬਾਣੀ ਪੜ੍ਹਦੇ ਉਹਦੇ ਵਿੱਚ ਆਉਂਦਾ ਵਾ ਗਰਭ ਜੋਨੀ ਦੁੱਖ ਪਾਏਂਦਾ, ਗਰਭ ਦੇ ਵਿੱਚ ਆਉਣਾ ਵੀ ਤਾਂ ਇੱਕ ਬੜਾ ਵੱਡਾ ਦੁੱਖ ਆ, ਅਤੇ ਇਹ ਆਵਾਗਮਨ ਹੀ ਤਾਂ ਕੱਟਣਾ ਵਾ, ਅਤੇ ਫਿਰ ਉਹ ਪਰਮਾਤਮਾ ਕੀ ਹੋਇਆ ਜਿਹੜਾ ਉਹ ਵੀ ਆਵਾਗਮਨ ਦੇ ਚੱਕਰ 'ਚ ਫਸਿਆ ਰਿਹਾ। ਸਾਨੂੰ ਤਾਂ ਮਨੁੱਖਾ ਜਨਮ ਤਾਂ ਮੌਕਾ ਮਿਲਿਆ ਨਾ ਸਾਡਾ ਆਵਾਗਮਨ ਕੱਟਿਆ ਜਾਵੇ, ਅਤੇ ਪਰਮਾਤਮਾ ਜਿਹੜਾ ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ, ਠੀਕ ਆ। ਜਿੱਦਾਂ ਗੁਰੂ ਅਰਜਨ ਦੇਵ ਸਾਹਿਬ ਦਾ ਬਚਨ ਆ ਵੀ ਸੋ ਮੁਖ ਜਲੋ
ਜਿਤ ਕਹੈ ਠਾਕੁਰ ਜੋਨਾ।
ਹਾਂ ਜਿਤ ਕਹੈ ਠਾਕੁਰ ਜੋਨੀ।
ਜੋਨੀ।
ਹੁਣ ਉਹ ਸਪਸ਼ਟ ਆ ਇਹਦਾ ਅਰਥ ਹੈ ਨਾ, ਵੀ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਉਹਦਾ ਮੂੰਹ ਸੜ ਜਾਵੇ ਜਿਹੜਾ ਇਹ ਕਹਿੰਦਾ ਕਿ ਪਰਮਾਤਮਾ ਜੂਨਾਂ ਦੇ ਵਿੱਚ ਆਉਂਦਾ ਹੈ। ਤਾਂ ਇੱਕ ਤੇ ਗੁਰੂ ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਵਿਆਖਿਆ ਗੁਰੂ ਅਰਜਨ ਦੇਵ ਸਾਹਿਬ ਨੇ, ਸਾਰੇ ਗੁਰੂ ਸਾਹਿਬਾਨਾਂ ਨੇ ਕੀਤੀ ਹੈ। ਅਤੇ ਇੱਥੇ ਆ ਗਿਆ ਵੀ ਗੁਰਪ੍ਰਸਾਦ, ਪ੍ਰਸਾਦ ਦਾ ਅਰਥ ਆਪਾਂ ਸਾਰੇ ਜਾਣਦੇ ਹੀ ਹਾਂ ਵੀ ਕੀ ਹੁੰਦਾ ਵਾ, ਕਿਰਪਾ, ਠੀਕ ਆ।
ਕਿਰਪਾ।
ਅਤੇ ਗੁਰ ਦਾ ਅਰਥ ਆਪਾਂ ਨੂੰ ਪਤਾ ਹੀ ਆ ਵੀ ਜਿਹੜਾ ਗੁਰੂ ਦਾ ਅਰਥ ਆ ਵੀ ਹਨੇਰੇ ਚੋਂ ਜਿਹੜਾ ਸਾਡਾ ਪ੍ਰਕਾਸ਼ ਵੱਲ ਯਾਤਰਾ ਕਰਾਉਂਦਾ ਜਾਂ ਸਾਨੂੰ ਹਨੇਰੇ ਚੋਂ ਕੱਢ ਕੇ ਚਾਨਣਾ ਕਰਾਉਂਦਾ ਹੈ ਨਾ, ਉਹਨੂੰ ਗੁਰੂ ਕਿਹਾ ਜਾਂਦਾ ਵਾ। ਇਹ ਸਾਰਾ ਤੁਹਾਨੂੰ ਅਰਥ ਦਾ ਪਤਾ ਹੀ ਹੈ। ਅਤੇ ਇੱਥੇ ਗੁਰੂ ਸਾਹਿਬ ਨੇ ਬੜਾ ਕਿਰਪਾ ਕੀਤੀ, ਕਹਿੰਦੇ ਨੇ ਵੀ ਗੁਰੂ ਦੀ ਗੁਰੂ ਦੀ ਕਿਰਪਾ ਦੁਆਰਾ।
ਦੁਆਰਾ।
ਲੱਗੀ ਸਮਝ ਵੀ ਜਿਹੜਾ ਪਰਮਾਤਮਾ ਦੇ ਸਰੂਪ ਬਾਰੇ ਗੁਰੂ ਸਾਹਿਬ ਦੱਸ ਰਹੇ ਨੇ ਕਿ ਬ੍ਰਹਮ ਇੱਕ ਜਿਹੜੀ ਹਸਤੀ ਆ ਨਾ, ਉਹਦੀ ਪ੍ਰਾਪਤੀ ਤਾਂ ਹੋ ਸਕਦੀ ਆ ਜੇ ਗੁਰੂ ਕਿਰਪਾ ਕਰੇ। ਦੱਦੇ ਨੂੰ ਸਿਹਾਰੀ ਆ ਇੱਥੇ, ਇਹਦੇ ਹੁੰਦਾ ਵੀ ਰਾਹੀਂ, ਗੁਰੂ ਦੇ ਰਾਹੀਂ, ਗੁਰੂ ਦੁਆਰਾ। ਲੱਗੀ ਨਾ ਸਮਝ? ਨਾਲ ਨਾਲ ਇਹ ਵੀ ਚੀਜ਼ਾਂ ਛੋਟੇ ਛੋਟੇ ਜਿੰਨੇ ਕੁ ਨੁਕਤੇ ਆਪਾਂ ਨੂੰ ਸਮਝ ਆਉਂਦੀ ਆ ਜਾਂ ਸਮਝ ਸਕਦੇ ਹੋ, ਆਪਾਂ ਇਹ ਵੀ ਦੱਸਣਾ ਵੀ ਗੁਰਪ੍ਰਸਾਦ, ਦੱਦੇ ਨੂੰ ਸਿਹਾਰੀ ਵੀ ਗੁਰੂ ਦੇ ਕਿਰਪਾ ਦੁਆਰਾ ਜਾਂ ਕਿਰਪਾ ਰਾਹੀਂ ਉਸ ਪਰਮਾਤਮਾ ਦੀ। ਕਿਹੜੇ ਪਰਮਾਤਮਾ ਦੀ? ਜਿਹੜਾ ਬ੍ਰਹਮ ਆ, ਸਾਰੇ ਥਾਈਂ ਵਿਆਪਕ ਆ, ਅਜੂਨਾਂ ਤੋਂ ਰਹਿਤ ਆ, ਨਿਰਭਉ ਆ, ਕਿਸੇ ਨਾਲ ਉਹਦਾ ਵੈਰ ਨਹੀਂ ਗਾ, ਅਜੂਨਾਂ 'ਚ ਨਹੀਂ ਆਉਂਦਾ, ਆਪਣੇ ਆਪ ਤੋਂ ਉਹਦਾ ਪ੍ਰਕਾਸ਼ ਆ। ਲੱਗੀ ਮੂਲ ਮੰਤਰ ਦੀ ਸਮਝ? ਹੁਣ ਅੱਜ ਤੋਂ ਬਾਅਦ ਇਹਦਾ ਹੀ ਜਾਪ ਕਰਨਾ ਤੇ ਮਨ 'ਚ ਇਹ ਅਰਥ ਪੱਕੇ ਵਸਾ ਲੈਣੇ ਆ ਤੇ ਨਾਲ ਨਾਲ ਅਰਥਾਂ ਤੇ ਵੀ ਜਦੋਂ ਆਪਾਂ ਪਾਠ ਕਰਨਾ ਹੈ, ਠੀਕ ਆ। ਤੇ ਬਹੁਤ ਵਧੀਆ ਤੁਸੀਂ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।